ਹੈ ਨਾ, ਇੱਕ ਥਾਂ ਤੇ ਉਹ ਗੱਲ ਠੀਕ ਹੈ ਕਿ ਉਹ ਸਤਿਗੁਰੂ ਹੈ ਤੇ ਉੱਥੇ ਸਾਰੇ ਹੀ ਕੁਝ ਨਹੀਂ ਗੇ, ਪਰ ਇੱਕ ਥਾਂ ਤੇ ਥਾਂ ਪਰ ਥਾਂ ਸਾਰੇ ਹੀ ਹੈਗੇ ਨੇ। ਇਸੇ ਹੀ ਤਰ੍ਹਾਂ ਮੈਂ ਫਿਰ ਇਹ ਗੱਲ ਬਹੁਤ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਿੰਦ ਨੇ ਤੇ ਸਤਿਗੁਰੂ ਜੀ ਨੇ ਅਪਾਰ ਕਿਰਪਾ ਕੀਤੀ ਹੈ। ਭਾਵੇਂ ਉਹਨਾਂ ਨੇ ਬਖਸ਼ਬੰਦੀ ਮਹਾਰਾਜ ਜੀ ਦੀ ਜੇ ਕੋਈ ਲੋੜ ਸੀ ਤੇ ਉਹ ਪਹਿਲੋਂ ਵੀ ਕੀਤੀ ਸੀ, ਤੇ ਜਾਣ ਲੱਗਿਆਂ ਉਹਨਾਂ ਦੇ ਸਰੀਰ ਦੇ ਜਿਸ ਵੇਲੇ ਲੈ ਕੇ ਆਏ ਆ, ਇਹਨਾਂ ਨੇ ਆਪਣਾ ਚਰਨ ਧਰ ਕੇ ਤੇ ਉਹਨਾਂ ਨੂੰ ਨਿਵਾਜਿਆ। ਸਿੱਖ ਵਾਸਤੇ ਇਸ ਤੋਂ ਵੱਡੀ ਕੋਈ ਗੱਲ ਨਹੀਂ ਕਿ ਗੁਰੂ ਆਪਣੇ ਚਰਨ ਆਪਣੇ ਸਿੱਖ ਦੇ ਸਿਰ ਦੇ ਉੱਤੇ ਧਰ ਦੇਵੇ। ਜਿਹੜੀ ਬਾਣੀ ਮਰਜ਼ੀ ਪੜ੍ਹ ਲਓ, ਮੈਨੂੰ ਇਹ ਵੀ ਪਤਾ ਹੈ ਕਿ ਕੱਲ੍ਹ ਨੂੰ ਵੀ ਤੇ ਅੱਜ ਵੀ ਇਹ ਪ੍ਰਚਾਰ ਚੱਲਣਾ ਕਿ ਮਹਾਰਾਜ ਜੀ ਬੇਮੁਖ ਸਨ ਤੇ ਉਹ ਅੱਜ ਵੀ ਬੇਮੁਖ ਨੇ, ਉਹਨਾਂ ਦੀ ਬਖਸ਼ਬੰਦੀ ਨਹੀਂ ਹੋਈ, ਉਹ ਨਰਕਾਂ ਨੂੰ ਗਏ ਨੇ, ਇਹ ਉਹ ਜੋ ਦੁਨੀਆ ਭਰ ਦੀਆਂ ਗੱਲਾਂ ਨੇ ਉਹ ਚੱਲਣੀਆਂ ਨੇ, ਉਹ ਕੋਈ ਗੱਲ ਨਹੀਂ ਗੀ। ਮੈਨੂੰ ਇਹ ਵੀ ਪਤਾ ਹੈ ਕਿ ਮੈਂ ਸ਼ਾਇਦ ਅੱਜ 15 ਸਾਲਾਂ ਬਾਅਦ ਬੋਲ ਰਿਹਾ ਤੇ ਕੱਲ੍ਹ ਨੂੰ ਕਹੇ ਫਿਰ ਵੀ ਮੈਨੂੰ ਇੱਥੇ ਨਹੀਂ ਬੋਲਣ ਦਿੱਤਾ ਜਾਣਾ, ਪਰ ਸੱਚ ਸੁਣਾਏ ਸਾਚ ਕੀ ਬੇਲਾ, ਜੇ ਮੈਂ ਅੱਜ ਨਹੀਂ ਕਹਿੰਦਾ ਤੇ ਕਿੱਦਣ ਕਹਿਣਾ ਹੈ। ਸੋ ਜਿਹੜੇ ਗੁਰਮੁਖ ਪਿਆਰੇ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਮੈਂ ਵੀ ਵਿੱਚੇ ਹੀ ਹਾਂ। ਅਸੀਂ ਚਿੱਟੇ ਕੱਪੜੇ ਪਾ ਕੇ ਤੇ ਕਾਲੇ ਕੰਮ ਕਰਦੇ ਹਾਂ। ਅਸਾਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੂੰ ਪੁੱਛਿਆ ਸੀ ਕਿ ਸੱਚੇ ਪਾਤਸ਼ਾਹ ਤੁਹਾਡੇ ਕੋਲ ਰਹਿਣ ਵਾਲੇ ਚੰਗੇ ਨੇ ਕਿ ਦੂਰ ਵਾਲੇ? ਧਿਆਨ ਨਾਲ ਸੁਣੋ, ਜਿਹੜੇ ਮੇਰੇ ਵਰਗੇ ਆਲੇ ਦੁਆਲੇ ਫਿਰਦੇ ਆ ਨਾ, ਅਸਾਂ ਪੁੱਛਿਆ ਸੀ ਤੁਹਾਡੇ ਕੋਲ ਰਹਿਣ ਵਾਲੇ ਚੰਗੇ ਨੇ ਕਿ ਦੂਰ ਵਾਲੇ? ਉਹਨਾਂ ਨੇ ਹੁਕਮ ਕੀਤਾ, ਭਾਈ ਚਿੱਚੜ ਥਣ ਦੇ ਨਾਲ ਹੀ ਲੱਗਾ ਰਹਿ ਜਾਂਦਾ, ਬੱਚਾ ਦੂਰੋਂ ਆ ਕੇ ਦੁੱਧ ਪੀ ਜਾਂਦਾ ਹੈ। ਸੋ ਮੈਂ ਇਹ ਬੇਨਤੀ ਕਰਾਂਗਾ, ਸੋ ਬਖਸ਼ਬੰਦੀ ਬਾਰੇ, ਸਿੱਖੀ ਬਾਰੇ ਕੁਝ ਚੀਜ਼ਾਂ ਸਪਸ਼ਟ ਕਰ ਦਿੱਤੀਆਂ ਨੇ। ਇੱਕ ਛੋਟੀ ਜਿਹੀ ਗੱਲ ਹੋਰ ਹੈ, ਕਈ ਇਹ ਕਹਿੰਦੇ ਨੇ ਕਿ ਮਹਾਰਾਜ ਜੀ ਸਿੱਖ ਬਣ ਕੇ ਆ ਜਾਣ। ਜੇ ਮਹਾਰਾਜ ਜੀ ਸਿੱਖ ਨਹੀਂ ਸਨ ਤੇ ਅਸੀਂ ਦੋਵੇਂ ਪੁੱਤਰ ਕਿਵੇਂ ਸਿੱਖ ਹੋ ਗਏ? ਤੇ ਜੇ ਅਸੀਂ ਸਿੱਖ ਨਹੀਂ ਸਾਂ ਤੇ ਸਤਿਗੁਰੂ ਜਗਜੀਤ ਸਿੰਘ ਨੇ ਫਿਰ ਬਿਨਾਂ ਸਿੱਖ ਤੋਂ ਹੀ ਕਿਸੇ ਦੇ ਪੁੱਤਰ ਅਪਣਾ ਲਏ? ਸੋਚਣ ਦੀ ਲੋੜ ਹੈ। ਸਾਧ ਸੰਗਤ ਜੀ, ਵਿਚਾਰੋ, ਇਹਨਾਂ ਗੱਲਾਂ 'ਚ ਨਾ ਆਓ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਬਖਸ਼ਿੰਦ ਨੇ। ਬਖਸ਼ਿਸ਼ ਦਾ ਦਰਵਾਜ਼ਾ ਸਤਿਗੁਰੂ ਜੀ ਦਾ ਹੈ, ਹੋਰ ਕੋਈ ਨਹੀਂ ਬਖਸ਼ ਸਕਦਾ।
ਤੇ ਇੱਕ ਅਖੀਰਲੀ ਗੱਲ ਕਹਿਣ ਤੋਂ ਪਹਿਲਾਂ ਕੁਝ ਸੱਜਣਾਂ ਨੂੰ ਮੈਂ ਖਾਸ ਕਰਕੇ ਕਹਿਣਾ, ਮੈਂ ਨਾਂ ਕਿਸੇ ਦਾ ਨਹੀਂ ਲਿਆ ਤੇ ਹੁਣ ਵੀ ਨਹੀਂ ਲੈਂਦਾ। ਕੁਝ ਸੱਜਣ ਮੈਨੂੰ ਸੰਤ ਜਗਤਾਰ ਸਿੰਘ ਜੀ, ਕਾਕਾ ਜੈ ਸਿੰਘ ਜੀ ਤੇ ਠਾਕੁਰ ਉਦੇ ਸਿੰਘ ਜੀ ਦੇ ਖਿਲਾਫ ਭੜਕਾਉਣ ਦੀ ਬੜੀ ਕੋਸ਼ਿਸ਼ ਕਰਦੇ ਨੇ, ਮਿੱਠੀਆਂ ਗੱਲਾਂ ਨਾਲ ਚਾਬੀ ਭਰ ਕੇ ਤੇ ਬੜੀ ਹੋਰ ਕਿਰਪਾ ਕਰਦੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਮੈਂ ਸਤਿਗੁਰੂ ਜਗਜੀਤ ਸਿੰਘ ਜੀ ਦਾ ਚੰਡਿਆ ਹੋਇਆ ਤੇ ਮੇਰੇ ਤੇ ਉਹਨਾਂ ਦਾ ਅਸਰ ਨਹੀਂ ਹੋਣਾ, ਉਹ ਕਿਰਪਾ ਕਰਨੇ ਸਮਾਂ ਮੇਰੇ ਤੇ ਬਰਬਾਦ ਨਾ ਕਰਨ, ਹੋਰ ਕਿਸੇ ਪਾਸੇ ਲਾ ਲੈਣ। ਅਖੀਰਲੀ ਗੱਲ ਜਿਹੜੀ ਮੈਂ ਕਰਨ ਲੱਗਾ, ਸਤਿਗੁਰੂ ਸੱਚੇ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸੱਚੇ ਪਾਤਸ਼ਾਹ, ਮਹਾਰਾਜ ਵੀਰ ਸਿੰਘ ਜੀ ਦੇ ਅਸੀਂ ਖੂਨ ਦੇ ਪੁੱਤਰ ਹਾਂ। ਕਾਗਜ਼ਾਂ ਦੇ ਵਿੱਚ ਉਹਨਾਂ ਦੀ ਕੁਝ ਵਿਰਾਸਤ ਜਾਣੀ ਹੈ ਸਾਨੂੰ, ਤੇ ਕਾਗਜ਼ਾਂ ਤੋਂ ਬਿਨਾਂ ਵੀ ਉਹਨਾਂ ਦੀਆਂ ਕਈ ਚੀਜ਼ਾਂ ਜਿਹੜੀਆਂ ਉਹਨਾਂ ਦੇ ਨਾਮ ਨਹੀਂ ਸਨ, ਹੋਰ ਪਈਆਂ ਨੇ ਉਹਨਾਂ ਦੀਆਂ, ਉਹ ਵੀ ਸਾਡੇ ਕੋਲ ਹੀ ਆਉਣੀਆਂ ਨੇ। ਮੈਂ ਵੱਡਾ ਪੁੱਤਰ ਹਾਂ, ਮੇਰੇ ਕੋਲ ਬਹੁਤਾ ਕੁਝ ਆਉਣਾ ਹੈ, ਜੀਵਨ ਨਗਰ ਬੈਠਾ ਮੈਂ। ਤੇ ਸੱਚੇ ਪਾਤਸ਼ਾਹ, ਸ਼ਾਇਦ ਆਪ ਜੀ ਨੂੰ ਦੇਹ ਕਰਕੇ ਯਾਦ ਹੋਵੇ, ਅੱਜ ਤੋਂ 30 ਸਾਲ ਪਹਿਲੋਂ ਇੱਕ ਵਾਰੀ ਮਹਾਰਾਜ ਵੀਰ ਸਿੰਘ ਜੀ ਨੇ ਇਹ ਮੈਨੂੰ ਬੁਲਾ ਕੇ ਤੇ ਕਿਹਾ ਕਿ ਕਾਕਾ, ਮੇਰਾ ਸਰੀਰ ਜ਼ਿਆਦਾ ਢਿੱਲਾ ਹੈ ਤੇ ਪਤਾ ਨਹੀਂ ਰਹਿਣਾ ਕਿ ਨਹੀਂ ਰਹਿਣਾ, ਤੇ ਇਹ ਤੂੰ ਆ ਕਾਗਜ਼ ਤੇ ਚੈੱਕ ਬੁੱਕਾਂ ਸਾਰਾ ਕੁਝ ਸਾਂਭ ਲੈ। ਤੇ ਸੱਚੇ ਪਾਤਸ਼ਾਹ, ਮੈਂ ਉਹ ਸਾਰਾ ਕੁਝ ਲਿਆ ਕੇ ਆਪ ਜੀ ਦੇ ਚਰਨਾਂ 'ਚ ਅਰਪਣ ਕਰ ਦਿੱਤਾ ਸੀ ਉਦਣ। ਤੇ ਜਿਸ ਦਲੀਪ ਸਿੰਘ ਤੇ ਆਪ ਜੀ ਨੇ ਉਦਣ ਕਿਰਪਾ ਕੀਤੀ ਸੀ, ਉਹ ਦਲੀਪ ਸਿੰਘ ਅੱਜ ਫਿਰ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੈ ਕਿ ਮੈਨੂੰ ਮਹਾਰਾਜ ਜੀ ਦੀ ਕੋਈ ਸੰਸਾਰਿਕ ਵਸਤੂ ਦੀ ਵਿਰਾਸਤ ਨਹੀਂ ਚਾਹੀਦੀ। ਮੈਨੂੰ ਮਹਾਰਾਜ ਜੀ ਦੀ ਕੋਈ ਸੰਸਾਰਿਕ ਵਸਤੂ ਦੀ ਵਿਰਾਸਤ ਨਹੀਂ ਚਾਹੀਦੀ। ਮੇਰੇ ਤੇ ਇਹ ਕਿਰਪਾ ਕਰੋ ਜਿਹੜੀ ਤੁਸੀਂ ਉਹਨਾਂ ਦੇ ਅੰਦਰ ਭਾਵਨਾ ਦਿੱਤੀ ਸੀ, ਜਿਸ ਤਰ੍ਹਾਂ ਉਹ ਆਪ ਜੀ ਨੂੰ ਗੁਰੂ ਮੰਨਦੇ ਸੀ, ਉਸੇ ਤਰ੍ਹਾਂ ਮੇਰੀ ਭਾਵਨਾ ਆਪ ਜੀ ਦੇ ਚਰਨਾਂ ਵਿੱਚ ਰਵੇ, ਇਹ ਬਖਸ਼ਿਸ਼ ਕਰੋ। ਤੇ ਇਹਦੇ ਨਾਲ ਹੀ ਮੈਂ ਇਹ ਵੀ ਸਪਸ਼ਟ ਕਰਾਂਗਾ ਕਿ ਸੱਚੇ ਪਾਤਸ਼ਾਹ, ਜੀਵਨ ਨਗਰ ਵੀ ਆਪ ਜੀ ਦਾ ਹੈ ਜਿੱਥੇ ਜੀਵਨ ਨਗਰ ਦੇ ਨਾਲ ਕੋਈ 100 125 ਕਿੱਲਾ, ਇਹ ਸਾਡਾ ਮੇਰਾ ਨਹੀਂਗਾ। ਤੇ ਮੈਂ ਬੇਬੇ ਦਲੀਪ ਕੌਰ ਜੀ ਵੱਲੋਂ ਵੀ ਇਹੋ ਹੀ ਬੇਨਤੀ ਕਰਦਾ ਕਿ ਸਾਨੂੰ ਕਿਰਪਾ ਕਰੋ, ਆਪਣੇ ਚਰਨਾਂ ਦੀ ਪ੍ਰੀਤ ਬਖਸ਼ੋ ਮੈਨੂੰ, ਬੇਬੇ ਦਲੀਪ ਕੌਰ ਨੂੰ, ਮੇਰੇ ਪਰਿਵਾਰ ਨੂੰ। ਤੇ ਸੱਚੇ ਪਾਤਸ਼ਾਹ, ਇਹ ਸੰਸਾਰਕ ਚੀਜ਼ਾਂ ਕੁਛ ਨਹੀਂ, ਤੁਹਾਡੀ ਬਖਸ਼ਿਸ਼ ਚਾਹੀਦੀ ਹੈ ਤੇ ਉਹ ਪ੍ਰੀਤੀ ਬਖਸ਼ੋ ਕਿ ਜੇ ਭਰਾ ਨੇ ਤੁਹਾਨੂੰ ਗੁਰੂ ਇੰਨਾ ਮੰਨਿਆ ਤੇ ਅਸੀਂ ਤੇ ਪੁੱਤਰ ਆ, ਤੇ ਸਾਡੇ ਤੇ ਇਹ ਕਿਰਪਾ ਕਰੋ ਤੇ ਸਿੱਖੀ ਦੀ ਦਾਤ ਬਖਸ਼ੋ। ਇਹਨਾਂ ਸ਼ਬਦਾਂ ਨਾਲ ਕੋਈ ਵੱਧ ਘੱਟ ਹੋਵੇ ਤੇ ਖਿਮਾ ਮੰਗਦਾ। ਸੱਚੇ ਪਾਤਸ਼ਾਹ ਆਪਣੇ ਚਰਨਾਂ ਵਿੱਚ ਰੱਖਿਓ ਜੀ। ਸਤਿ ਸ੍ਰੀ ਅਕਾਲ।